ਬੀਬੀ ਰਜਨੀ ਦੀ ਗੱਲ ਦਾ ਸੇਠ ਦੁਨੀ ਚੰਦ ਨੇ ਇੰਨਾ ਗੁੱਸਾ ਖਾਧਾ, ਸਾਰੇ ਸ਼ਹਿਰ ਦੇ ਵਿੱਚੋਂ ਮੰਗਤੇ ਇਕੱਠੇ ਕਰਵਾ ਲਏ ਆ ਅਤੇ ਉਹਨਾਂ ਦੇ ਵਿੱਚੋਂ ਫਿਰ ਛਾਂਟ ਕੇ ਇੱਕ ਪਿੰਗਲੇ ਨੂੰ ਬਾਹਰ ਕੱਢ ਕੇ ਬੀਬੀ ਰਜਨੀ ਦੀਆਂ ਲਾਵਾਂ ਉਹਦੇ ਨਾਲ ਪੜ੍ਹਾ ਦਿੱਤੀਆਂ। ਉਹਨਾਂ ਲਾਈਨਾਂ ਨੂੰ ਉਹਦੇ ਕਰਨ ਵਾਲੇ sadhu Singh Patanga ਦੀ ਕਲਮ ਨੇ ਜਿਵੇਂ ਲਿਖਿਆ, ਆਓ ਸਰਵਣ ਕਰੀਏ। ਬੰਦੇ ਹੰਕਾਰੀ ਨੇ ਵੇਖੋ ਕੀ ਕੀ ਰੰਗ ਵਿਖਾਏ, ਸਾਰੇ ਹੀ ਸ਼ਹਿਰ ਵਿੱਚੋਂ ਮੰਗਤੇ ਘਰ ਆਪਣੇ ਸਦਵਾਏ। ਸਾਰੇ ਹੀ ਸ਼ਹਿਰ ਵਿੱਚੋਂ ਮੰਗਤੇ ਘਰ ਆਪਣੇ ਸਦਵਾਏ। ਫਿਰ ਛਾਂਟ ਛਾਂਟ ਸਭ ਚੋਂ ਇੱਕ ਨੂੰ ਆਪਣੇ ਕੋਲ ਬੁਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਸੱਚ ਬੋਲ ਗਈ ਰਜਨੀ, ਪਿਤਾ ਨੂੰ ਸਮਝ ਰਤੀ ਨਾ ਆਈ। ਧੀ ਇਹ ਵੀ ਮੇਰੀ ਐ, ਇਹ ਗੱਲ ਦਿਲ ਤੋਂ ਗਈ ਭੁਲਾਈ। ਧੀ ਇਹ ਵੀ ਮੇਰੀ ਐ, ਇਹ ਗੱਲ ਦਿਲ ਤੋਂ ਗਈ ਭੁਲਾਈ। ਬਹਿ ਕੋਲ ਭਰੱਪੀ ਨੇ ਉਸ ਨੂੰ ਸੀ ਕਾਫੀ ਸਮਝਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਸੱਚ ਕੌੜਾ ਲੱਗਦਾ ਏ, ਇਸ ਨੂੰ ਹਜਮ ਕੋਈ ਨਹੀਂ ਕਰਦਾ। ਸੱਚੇ ਇਨਸਾਨਾਂ ਤੋਂ ਝੂਠਾ ਰਹੇ ਹਮੇਸ਼ਾ ਡਰਦਾ। ਸੱਚੇ ਇਨਸਾਨਾਂ ਤੋਂ ਝੂਠਾ ਰਹੇ ਹਮੇਸ਼ਾ ਡਰਦਾ। ਕਿਉਂ ਸੱਚ ਨੂੰ ਫਾਂਸੀ ਏ, ਇਹ ਤਾਂ ਜਾਂਦਾ ਰਿਹਾ ਲਟਕਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਬੰਦੇ ਸਭ ਰੱਬ ਦੇ ਐ, ਇਹ ਗੱਲ ਰਿਸ਼ੀ ਮੁਨੀ ਸਮਝਾਉਂਦੇ। ਬੰਦੇ ਸਭ ਰੱਬ ਦੇ ਐ, ਇਹ ਗੱਲ ਰਿਸ਼ੀ ਮੁਨੀ ਸਭ ਕਹਿੰਦੇ। ਬੰਦਿਆਂ ਤੋਂ ਬੰਦੇ ਕਿਉਂ ਐਸੇ ਗਿਣ ਗਿਣ ਬਦਲੇ ਲੈਂਦੇ? ਬੰਦਿਆਂ ਤੋਂ ਬੰਦੇ ਕਿਉਂ ਐਸੇ ਗਿਣ ਗਿਣ ਬਦਲੇ ਲੈਂਦੇ? ਐਸੀ ਅਣਹੋਣੀ ਤੇ ਰੱਬ ਨੂੰ ਤਰਸ ਕਿਉਂ ਨਹੀਂ ਆਇਆ? ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਮਾਂ ਰਹੀ ਵੇਖਦੀ ਸੀ, ਉਸ ਦੇ ਵੱਸ ਰਹੀ ਨਾ ਕੋਈ। ਰਜਨੀ ਦੇ ਜਾਣ ਪਿੱਛੋਂ ਫੇਰ ਮਾਂ ਹੁਬਕੀ ਹੁਬਕੀ ਰੋਈ। ਰਜਨੀ ਦੇ ਜਾਣ ਪਿੱਛੋਂ ਫੇਰ ਮਾਂ ਹੁਬਕੀ ਹੁਬਕੀ ਰੋਈ। ਰੋਂਦੀ ਕੁਰਲਾਉਂਦੀ ਨੂੰ ਕਿਸੇ ਨੇ ਫੜ ਕੇ ਨਹੀਂ ਵਰਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਛੇ ਵੱਡੀਆਂ ਭੈਣਾਂ ਚੋਂ ਕਿਸੇ ਨੇ ਕਿਹਾ ਨਹੀਂ ਸਮਝਾ ਕੇ, ਸਭ ਅੰਦਰ ਵਾੜਤੀਆਂ ਪਿਤਾ ਨੇ ਦਬਕੇ ਨਾਲ ਡਰਾ ਕੇ। ਸਭ ਅੰਦਰ ਵਾੜਤੀਆਂ ਪਿਤਾ ਨੇ ਦਬਕੇ ਨਾਲ ਡਰਾ ਕੇ। ਧੀ ਮੂਹਰੇ ਬੋਲੇ ਨਾ, ਉਸ ਨੇ ਐਸਾ ਸਬਕ ਸਿਖਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਮੂੰਹੋਂ ਮੂੰਹ ਚੱਲਦਾ ਸੀ, ਗਲੀ ਵਿੱਚ ਬੋਲ ਗੂੰਜਦਾ ਸਭ ਦਾ। ਸਾਰੇ ਇਹ ਕਹਿੰਦੇ ਸੀ, ਇਸ ਨੂੰ ਡਰ ਹੈ ਨਹੀਂ ਕੋਈ ਰੱਬ ਦਾ। ਸਾਰੇ ਇਹ ਕਹਿੰਦੇ ਸੀ, ਇਸ ਨੂੰ ਡਰ ਨਹੀਂ ਕੋਈ ਰੱਬ ਦਾ। ਉਸ ਪਾਲਣਹਾਰੇ ਨੂੰ ਸਭ ਨੇ ਦਿਲ ਚੋਂ ਜਮਾਂ ਭੁਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਮੂੰਹੋਂ ਮੂੰਹ ਚੱਲਦਾ ਸੀ, ਗਲੀ ਵਿੱਚ ਬੋਲ ਗੂੰਜਦਾ ਸਭ ਦਾ। ਸਾਰੇ ਇਉਂ ਕਹਿੰਦੇ ਸੀ, ਇਸ ਨੂੰ ਡਰ ਹੈ ਨਹੀਂ ਕੋਈ ਰੱਬ ਦਾ। ਸਾਰੇ ਇਉਂ ਕਹਿੰਦੇ ਸੀ, ਇਸ ਨੂੰ ਡਰ ਹੈ ਨਹੀਂ ਕੋਈ ਰੱਬ ਦਾ। ਉਸ ਪਾਲਣਹਾਰੇ ਨੂੰ ਸੇਠ ਨੇ ਦਿਲ ਚੋਂ ਜਮਾਂ ਭੁਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ।
ਸਾਰੇ ਇਹ ਆਖ ਰਹੇ ਸੇਠ ਨੇ ਕੀਤਾ ਨਹੀਂ ਕੋਈ ਚੰਗਾ, ਹੋਈ ਅਨਹੋਣੀ ਐ ਅਜੇ ਤਾਈਂ ਕਹਿੰਦਾ ਫਿਰੇ ਪਤੰਗਾ। ਹੋਈ ਅਨਹੋਣੀ ਐ ਅਜੇ ਤਾਈਂ ਕਹਿੰਦਾ ਫਿਰੇ ਪਤੰਗਾ। ਦੇ ਦਏ ਗਵਾਹੀ ਨੂੰ ਤਾਂਹੀਓਂ ਕੌਣੀ ਨਾਲ ਰਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ। ਗੁੱਸੇ ਵਿੱਚ ਆਏ ਨੇ ਧੀ ਨੂੰ ਲੜ ਪਿੰਗਲੇ ਦੇ ਲਾਇਆ।